ਕਸ਼ਮੀਰੀ ਅਤਵਾਦੀਆਂ ਵੱਲੋਂ ਕੀਤੇ ਗਏ ਹਮਲੇ ਦੌਰਾਨ ਥਾਣੇ ਨੂੰ ਅਤਵਾਦੀਆਂ ਵੱਲੋਂ ਕੈਪਚਰ ਕਰ ਲਿਆ ਗਿਆ ਸੀ ਪਰ ਬਾਅਦ ਵਿੱਚ ਤਿੰਨੋਂ ਅਤਵਾਦੀਆਂ ਨੂੰ ਜਿਹੜਾ ਇਹ ਪੰਜਾਬ ਪੁਲਿਸ ਨੇ ਬਹਾਦਰ ਦੇ ਨਾਲ ਮਾਰ ਕੇ ਥਾਣੇ ਤੋਂ ਕਬਜ਼ਾ ਛੁਡਾਇਆ ਸੀ ਉਸ ਦੌਰਾਨ ਇੱਕ ਐਸਪੀ ਰੈਂਦੇ ਅਧਿਕਾਰੀ ਸਮੇਤ ਕੁੱਲ 7 ਲੋਕਾਂ ਦੀ ਸ਼ਹਾਦਤ ਹੋਈ ਸੀ ਦਿਨਾਂਗਰ ਅਤਵਾਦੀ ਹਮਲੇ ਦੇ ਸ਼ਹੀਦ ਨੂੰ ਅੱਜ ਸਮਾਜ ਸੇਵੀਆਂ ਵੱਲੋਂ ਕੈਂਡਲ ਮਾਰਚ ਕੱਟ ਕੇ ਸ਼ਰਦਾਂਜੜੀ ਜਿਹੜੀ ਹੈ ਉਹ ਦਿੱਤੀ ਗਈ ਹੈ ਤੇ ਹਮਲੇ ਤੋਂ ਪਹਿਲਾਂ ਵੀ ਇੱਕ ਹੋਰ ਆਮ ਨਾਗਰਿਕ ਜਿਹੜਾ ਹੈ ਨੀਲ ਕੁਮਾਰ ਉਸ ਨੂੰ ਅਤਵਾਦੀ ਵੱਲੋਂ ਜ਼ਖਮੀ ਕਰਕੇ ਉਸ ਦੀ ਕਾਰ ਖੋਲੇ ਗਈ ਸੀ ਜਿਸ ਨੇ ਆਪਣੀ ਹੱਡ ਬੀਤੀ ਵੀ ਜੜੀ ਆ ਉਹ ਦਸੀ ਹੈ ਤੇ ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਸ਼ਹੀਦਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਦੇ ਨਾਲ ਤਾਂ ਦੇ ਹੀ ਨਾ ਡਿਊਟੀ ਨਿਭਾਉਣ ਵਾਲੇ ਪੁਲਿਸ ਮੁਲਾਜ਼ਮਾਂ ਦੀ ਹੌਸਲਾ ਵਧਾਈ ਵੀ ਹੁੰਦੀ ਹੈ। ਕੱਲ ਬਾਅਦ ਕਰਾਂਗੇ ਸਮਾਸਥੀ ਵੀ ਪੁਲਿਸ ਅਧਿਕਾਰੀ ਤੇ ਉਸ ਸਮੇਂ ਹਾਸੇ ਦਾ ਸ਼ਿਕਾਰ ਹੋਏ ਅਨਿਲ ਕੁਮਾਰ ਦੇ ਨਾਲ ਦੇਖਦੇ ਆਂ ਇਹ ਪੂਰੀ ਖਬਰ। ਇਹ ਮੰਡੀ ਜਾਂਦਾ ਸਬਜ਼ੀ ਲੈ ਆਪਣੀ ਕਾਰ ਤੇ 5 ਵਜੇ ਤੋਂ ਘਰੋਂ ਨਿਕਲਿਆ ਤੇ ਉੱਥੇ ਮੇਰੀ ਗੱਡੀ ਲੱਗੇ ਗੁਪਤਾ ਟੀਵੀ ਦਾ ਉੱਥੇ ਗੱਡੀ ਲਾਉਂਦਾ ਰਹਾ ਮੈਂ ਉਥਾਰ ਕੇ ਮੈਂ ਗੱਡੀ ਬੈਠਾ ਗੱਡੀ ਸਟਾਰਟ ਸੌ ਕੀਤੀ ਆ ਗੱਡੀ ਮੈਂ ਕਮਾਈ ਆ ਕਮਾ ਗਿਆ ਕਿ ਡਵਾਈਡਰ ਦੇ ਨਾਲ ਗੱਡੀ ਆ ਕਿ ਤਿੰਨ ਬੰਦੇ ਖੜੇ ਸੀ ਉੱਪਰ ਆਰਮੀ ਯੂਨੀਫਾਰਮ ਚ ਬਿਲਕੁਲ ਯੰਗ ਮੈਂ ਦੇਖਿਆ ਮੈਂ ਚ ਉਹ ਫੋਟੋ ਦੇ ਮਰਕਾਉਂਦੇ ਆਰਮੀ ਆ ਦੇ ਕੋਈ ਗੱਲ ਪਹਿਲੇ ਮੈਂ ਸੋਚਿਆ ਨਾ ਸੋਚਿਆ ਹੁਣ ਗੋਲੀ ਮਾਰੀ ਪਹਿਲੀ ਮੇਰੀ ਸ਼ੌਟ ਤੇ ਗੋਲੀ ਵੱਜੀ ਫਿਰ ਮੈਂ ਸਮਝਿਆ ਮੈਂ ਬੰਦੇ ਗਲਤ ਆ ਮੈਂ ਗੱਡੀ ਕਰਾਂਗਾ ਫਿਰ ਉਹ ਤਿੰਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ ਉਹ ਮੇਰੇ ਫਿਰ ਟਿੱਕਾ ਬਾਹਰ ਇਧਰ ਵੱਜੀ ਇਹ ਬਾਹਰ ਸ਼ੁਰ ਕੀ ਸਟੀering ਸ਼ੁਰ ਗਿਆ ਦੋ ਗੋਈਆਂ ਬਾਹਰ ਵੱਜੀਆਂ ਉਹ ਗੋਲੀ ਚੋਂ ਹਟਣਾ ਗੱਡੀ ਮੇਰੀ ਘੁੰਮ ਗਈ ਮੈਂ ਫਿਰ ਗੱਡੀ ਦੇ ਵਿੱਚ ਅੰਦਰ ਲੰਮੇ ਪੈ ਗਿਆ ਅੰਦਰ ਹੀ ਮੈਂ ਲੰਮ ਉਹ ਸੋਚਿਆ ਇੱਕ ਕਦਮ ਹੋ ਗਿਆ ਫਿਰ ਆ ਕੇ ਮੈਨੂੰ ਉਥੋਂ ਕੱਢ ਕੇ ਬਾਹਰ ਸੁੱਟਦਾ ਮੈਂ ਮੂੰਹ ਭਾਰਨੇ ਪੈ ਗਿਆ ਮੇਰੇ ਉਨ ਇੱਕ ਲੱਤ ਮਾਰੀ ਮੈਂ ਤਾਂ ਨਹੀਂ ਲਿਆ ਚਲੋ ਪਰ ਮਾਮਾ ਨਾਲ ਆ ਉਹ ਗੜੀ ਬਹਿ ਕੇ ਗੜੀ ਸਟਾਰਟ ਕਰੇ ਨਿਕਲ ਗਿਆ ਫਿਰ ਬਾਜ ਉੱਠਿਆ ਮੈਂ ਫਿਰ ਉੱਠ ਕੇ ਮੈਂ ਦੇਖਿਆ ਆਪਣਾ ਹਾਲਾਤ ਮੈਂ ਨਾਲ ਹੀ ਸਾਡੇ ਘਰ ਲੱਗੇ ਬੀਲ ਲੱਗੇ ਪਾਈਨ ਬਲ ਲੱਗੇ ਮੈਂ ਉਧੂ ਤੁਰ ਪਿਆ ਉਹ ਗੱਫੇ ਕਰਦੇ ਨਿਕਲੇ ਤੇ ਤਿੰਨ ਬੰਦੇ ਇਹ ਵਾਰਤ ਹੋਈ ਸਾਰੀ ਸਰਕਾਰ ਨੇ ਮਨੋਰੇ ਬਸਰ ਜੁਰਮਾ ਹਸਪਤਲਿਆਂ 2-3 ਮਹੀਨਾਵਾਂ ਸਾਰਿਆਂ ਮੈਂ ਸਾਲ ਘਰ ਹੁਣ 3 ਲੱਖ ਰੁਪਏ ਦਿੱਤਾ ਸੀ ਉਹਨਾਂ ਉਹ ਬਾਰ ਮੈਨੂੰ ਪੈਨਸ਼ਨ ਲਈਉਣਾ 5000 ਰੁਪਿਆ ਮਹੀਨੇ ਦੀ ਸਰਕਾਰ ਸੀ ਬਾਲਾ ਸਾਹਿਬ ਉਹ ਮਨ ਕੇ 6-7 ਸਾਲ ਹੋਏ ਤੇ ਹੁਣ 1000 ਰੁਪਿਆ ਹੈ 6000 ਮੇਰੇ ਨਾਲ ਕੋਈ ਕਮਾਉਣ ਦਾ ਹੈ ਕਰ ਕੋਈ ਨਹੀਂ ਮੈਂ ਇਕੱਲਾ ਹੀ ਹਾਂ 10 ਸਾਲ ਤੋਂ ਮੈਂ ਘਰ ਬੈਠ ਦੇ ਕੋਈ ਮੇਰਾ ਕੰਮ ਨਹੀਂ ਕੋਈ ਕਰਨ ਜਿਹੜਾ 10 ਸਾਲ ਪਹਿਲੇ ਸਾਡੇ ਦਿਨਗਰ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਕਰਾਇਰ ਅਤੰਕਵਾਦੀ ਦੁਆਰਾ ਜਿਹੜਾ ਹਮਲਾ ਕੀਤਾ ਗਿਆ ਸੀ ਔਰ ਇਸ ਸਬੰਧਾ ਅਸੀਂ ਅੱਜ ਪੂਰੇ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ ਅਸੀਂ ਕੈਂਡਲ ਮਾਰਚ ਕੱਢਿਆ ਸਾਰੇ ਸ਼ਹਿਰ ਦੇ ਸਾਡੇ ਜਿੰਨੇ ਵੀ ਸਮਾਜਿਕ ਰਾਜਨੀਤਿਕ ਦੇ ਜਥੇਬੰਦੇ ਦੇ ਵਿਅਕਤੀ ਇਕੱਠੇ ਹੋਇਆ ਖਾਸ ਤੌਰ ਤੇ ਰਮੀਠਾਗਰ ਜੀ ਮਹਿੰਗੀ ਸਾਹਿਬ ਸਾਡੇ ਉਤਾਰੀਵਲ ਤੋਂ ਆਏ ਆ ਸਚਿੰਦ ਜੀ ਚੰਦਰ ਜੀ ਸੰਨੀ ਜੀ ਹੋਰ ਵੀ ਕਾਫੀ ਸ਼ਖਸੀਤਾਂ ਜਿਹੜੀ ਨਗਰ ਦੀ ਸਰਮੁਦੀਨ ਜੀ ਰਮਨ ਜੀ ਸਾਰੇ ਜਿਹੜੇ ਅੱਥੇ ਸਾਡੇ ਜੀ ਵੀਰਪਰਾ ਸਰੇ ਆਏ ਆ ਅਸੀਂ ਅੱਜ ਸ਼ਰਧਾਂਜਲੀ ਦਿੱਤੀ ਜਿਹੜੇ ਉਹ ਦਿਨ ਸਾਡੇ ਪੂਰੇ ਦੇ ਜਵਾਨ ਆਮ ਨਾਗਰਿਕ ਸ਼ਹੀਦ ਹੋਏ ਸੀ ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰੀਦਾ ਦੇਸ਼ ਉਹੀ ਤਰੱਕੀ ਕਰਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ ਮੇਰੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਜਿਹੜੇ ਦੇਸ਼ ਦੀ ਸ਼ੀਤ ਹੁੰਦੇ ਆ ਉਹਨਾਂ ਦੇ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਆਪਣੇ ਦੇਸ਼ ਦੀ ਤਰੱਕੀ ਵਿੱਚ ਯੋਗ ਜਾਂਦੇ ਹੋ ਜਿਆ ਸ਼ੀਦਾਂ ਦੇਖੋ ਸਾਡੇ ਸ਼ਹਿਰ ਵਾਸੀ ਸ਼ਹਿਰ ਵਾਸੀ ਕੀ ਚਲੋ ਵਰਲਡ ਦੇ ਵਿੱਚ ਜਿੱਥੇ ਜਿੱਥੇ ਸਾਡੇ ਪੰਜਾਬੀ ਭਰਾ ਰਹਿ ਰਹੇ ਆ ਜਿਹੜਾ ਉਦੋਂ ਬੜਾ ਹੀ ਮਤ ਭਾਗਾ ਜਿਹੜਾ ਦਰਦਨਾਕ ਹਾਸਾ ਹੋਇਆ ਸੀਗਾ ਇਹ ਸਾਰੇ ਭਲੀ ਭਾਤ ਅਸੀਂ ਜਾਣੂ ਆ ਕੀ ਉਦੋਂ ਜਿਹੜਾ ਇਹ ਮਾਰ ਸ਼ਰਾਰਤੀ ਅਨਸਰਾਂ ਨੇ ਆਣ ਕੇ ਇਹ ਸਾਡੇ ਸਾਣੇ ਦੀਨਾ ਨਗਰ ਤੇ ਹਮਲਾ ਕਰਨ ਦੇ ਕਰਕੇ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਪਰ ਸਾਡੇ ਪੁਲਿਸ ਅਫਸਰਾਂ ਨੇ ਜਿੱਦਾਂ ਕਿ ਸਾਨੂੰ ਜਿਹੜੀਆਂ ਮੌਕੇ ਤੇ ਪਾਵਰਾਂ ਦਿੱਤੀਆਂ ਤੇ ਹਦਾਇਤਾਂ ਕੀਤੀਆਂ ਕਿ ਕੋਈ ਵੀ ਜਾਨੀ ਮਾਲੀ ਨਖਾਨ ਨਹੀਂ ਹੋਣਾ ਚਾਹੀਦਾ ਤੇ ਇਹਨੂੰ ਮਿਸ਼ਨ ਨੂੰ ਸਫਲ ਕੀਤਾ ਜਾਵੇ ਤੇ ਵਾਕਿਆ ਹੀ ਸਾਡੇ ਪੁਲਿਸ ਜਜ਼ਮਾਨ ਅਫਸਰਾਂ ਨੇ ਇਹਨੂੰ ਜੜਾ ਵਾ ਸਫਲ ਕਰਕੇ ਵਿਖਾਇਆ ਤੇ ਉਹਨਾਂ ਨੂੰ ਮੌਕੇ ਤੇ ਢੇਰ ਕਰਕੇ ਸੁਟਿਆ ਤੇ ਅਸੀਂ ਪ੍ਰਣ ਕਰਦੇ ਆਂ ਕਿ ਜਨਤਾ ਦੀ ਰਾਖੀ ਵਾਸਤੇ ਦਿਨ ਰਾਤ ਅਸੀਂ ਹਾਜ਼ਰ ਆਂ ਆਉਣ ਵਾਲੇ ਸਮੇਂ ਵਿੱਚ ਵੀ ਜੇ ਕੋਈ ਇਦਾਂ ਦੀਆਂ ਔਖੜਾਂ ਆਉਂਦੀਆਂ ਨੇ ਤੇ ਅਸੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਬੈਠੇ ਆਂ ਅਸੀਂ ਸੁਜੋਗ ਚਾਹੁੰਨੇ ਆਂ ਜਨਤਾ ਦਾ ਸ਼ਹਿਰ ਵਾਸੀਆਂ ਦਾ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਜਿੰਨਾ ਚਿਰ ਸਾਡਾ ਜਨਤਾ ਸਾਥ ਨਹੀਂ ਦੇਏਗੀ ਉਹਨਾਂ ਚਿਰ ਅਸੀਂ ਕੁਝ ਨਹੀਂ ਕਰ ਸਕਦੇ ਪਰ ਫੇਰ ਵੀ ਜਨਤਾ ਜੇ ਸਾਡੇ ਨਾਲ ਆ ਤੇ ਅਸੀਂ ਹਰ ਪਲ ਹਰ ਮੋੜ ਹਰ ਗਲੀ ਹਰ ਘਰ ਦੇ ਵਿੱਚ ਖੜੇ ਆ ਤੁਹਾਨੂੰ ਮਿਲਾਂਗੇ ਦਿਨ ਰਾਤ ਹਾਜ਼ਰ ਮਿਲਾਂ ਬੜਾ ਮਾਣ ਮਹਿਸੂਸ ਹੁੰਦਾ ਕਿ ਪੁਲਿਸ ਦੀ ਬਹਾਦਰੀ ਨੂੰ ਜਿਹੜੀ ਉਹ ਉਸ਼ਾਦ ਕੀਤਾ ਤੁਸੀਂ ਉਸ਼ਾਲਾ ਦਿੱਤਾ ਵਾ ਤੇ ਇਸੇ ਤਰ੍ਹਾਂ ਹੀ ਪਿੱਛੇ ਵੀ ਕਈ ਵਾਰ ਤਾਂ ਹੋਈਆਂ ਨੇ ਉਹਦੇ ਵਿੱਚ ਜਿਹੜਾ ਜਨਤਾ ਨੇ ਬਹੁਤ ਸਹਿਯੋਗ ਦਿੱਤਾ ਵਾ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਅਸੀਂ ਬੜਾ ਫਕਰ ਮਹਿਸੂਸ ਕਰਦੇ ਆ ਤੇ ਅਸੀਂ ਤਨ ਦੇ ਨਾਲ ਹੋਰ ਜਿਹੜਾ ਵਾ ਡਿਊਟੀ ਜਿਹੜੀ ਆ ਨਿਭਾਉਣ ਦੀ ਕੋਸ਼ਿਸ਼ ਕਰਦੇ ਆ ਅਸੀਂ ਇਸੇ ਤਰ੍ਹਾਂ ਹੀ ਕੋਸ਼ਿਸ਼ ਕਰਾਂਗੇ ਆਸ਼ ਕਰਾਂਗੇ ਸਹਿਰ ਵਾਸੀ ਜਿਹੜੇ ਆ ਸਾਡਾ ਸਹਿਯੋਗ ਕਰਦੇ ਰਹਿਣ 10 ਸਾਲ ਪਹਿਲਾਂ ਦਿਨਨਗਰ ਥਾਣੇ ਉੱਪਰ 2015 ਵਿੱਚ ਕਸ਼ਮੀਰੀ ਅਤਵਾਦੀਆਂ ਵੱਲੋਂ ਕੀਤੇ ਗਏ ਹਮਲੇ ਦੌਰਾਨ ਥਾਣੇ ਨੂੰ ਅਤਵਾਦੀਆਂ ਵੱਲੋਂ ਕੈਪਚਰ ਕਰ ਲਿਆ ਗਿਆ ਸੀ ਪਰ ਬਾਅਦ ਵਿੱਚ ਤਿੰਨੋਂ ਅਤਵਾਦੀਆਂ ਨੂੰ ਜਿਹੜਾ ਇਹ ਪੰਜਾਬ ਪੁਲਿਸ ਨੇ ਬਹਾਦਰੀ ਦੇ ਨਾਲ ਮਾਰ ਕੇ ਥਾਣੇ ਤੋਂ ਕਬਜ਼ਾ ਛੁਡਾਇਆ ਸੀ ਉਸ ਦੌਰਾਨ ਇੱਕ ਐਸਪੀ ਰੈਂਡ ਦੇ ਅਧਿਕਾਰੀ ਸਮੇਤ ਕੁੱਲ 7 ਲੋਕਾਂ ਦੀ ਸ਼ਹਾਦਤ ਹੋਈ ਸੀ ਦਿਨਨਗਰ ਅਤਵਾਦੀ ਹਮਲੇ ਦੇ ਸ਼ਹੀਦ ਨੂੰ ਅੱਜ ਸਮਾਜ ਸੇਵੀਆਂ ਵੱਲੋਂ ਕੈਂਡਲ ਮਾਰਚ ਕੱਟ ਕੇ ਸ਼ਰਧਾਂਜਲੀ ਜਿਹ ਤੇ ਹਮਲੇ ਤੋਂ ਪਹਿਲਾਂ ਵੀ ਇੱਕ ਹੋਰ ਆਮ ਨਾਗਰਿਕ ਜਿਹੜਾ ਹੈ ਅਨਿਲ ਕੁਮਾਰ ਉਸ ਨੂੰ ਅਤਵਾਦੀ ਵੱਲੋਂ ਜ਼ਖਮੀ ਕਰਕੇ ਉਸ ਦੀ ਕਾਰ ਖੋਲੇ ਗਈ ਸੀ ਜਿਸ ਨੇ ਆਪਣੇ ਹੱਡ ਬੀਤੀ ਵੀ ਜੜੀ ਹੈ ਉਹ ਦੱਸੀ ਹੈ ਤੇ ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਸ਼ਹੀਦਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਦੇ ਨਾਲ-ਤਨ ਦੇ ਹੀ ਨਾਲ ਡਿਊਟੀ ਨਿਭਾਉਣ ਵਾਲੇ ਪੁਲਿਸ ਮੁਲਾਜ਼ਮਾਂ ਦੀ ਹੌਸਲਾ ਵਧਾਈ ਵੀ ਹੁੰਦੀ ਹੈ ਕੱਲ ਬਾਅਦ ਕਰਾਂਗੇ ਸਮਾਜ ਸੇਵੀ ਪੁਲਿਸ ਅਧਿਕਾਰੀ ਤੇ ਉਸ ਸਮੇਂ ਹਾਸੇ ਦਾ ਸ਼ਿਕਾਰ ਹੋਏ ਅਨਿਲ ਕੁਮਾਰ ਦੇ ਨਾਲ ਦੇਖਦੇ ਆਂ ਇਹ ਪੂਰੀ ਖਬਰ ਇਹ ਮੰਡੀ ਜਾਂਦਾ ਸਬਜ਼ੀ ਲੈ ਆਪਣੀ ਕਾਰ ਤੇ 5 ਵਜੇ ਤੋਂ ਘਰੋਂ ਨਿਕਲਿਆ ਤੇ ਉੱਥੇ ਮੇਰੀ ਗੱਡੀ ਲੱਗੀ ਜੀ ਗੁਪਤਾ ਟੀਵੀ ਦਾ ਉੱਥੇ ਗੱਡੀ ਲਾਉਂਦਾ ਰਹਾ ਮੈਂ ਉਥਾ ਕੇ ਮੈਂ ਗੱਡੀ ਬੈਠਾ ਗੱਡੀ ਸਟਾਰਟ ਸੂਟ ਕੀਤੀ ਆ ਗੱਡੀ ਮੈਂ ਕਮਾਈ ਆ ਕਮਾ ਕੇ ਉਹ ਕੇ ਡਵਾਈਡਰ ਦੇ ਨਾਲ ਗੱਡੀ ਆ ਕੇ ਤਿੰਨ ਬੰਦੇ ਖੜੇ ਸੀ ਉੱਪਰ ਆਰਮੀ ਯੂਨੀਫਾਰਮ ਚ ਬਿਲਕੁਲ ਯੰਗ ਮੈਂ ਦੇਖਿਆ ਮੈਂ ਚ ਉਹ ਫੋਟੋ ਦੇ ਮਰਕਾਉਂਦੇ ਆਰਮੀ ਆ ਦੇ ਕੋਈ ਗੱਲ ਪਹਿਲੇ ਮੈਂ ਸੋਚਿਆ ਨਾ ਸੋਚਦਾ ਸੀ ਹੁਣ ਗੋਲੀ ਮਾਰੀ ਪਹਿਲੀ ਮੇਰੀ ਸ਼ੌਟ ਤੇ ਗੋਲੀ ਵੱਜੀ ਫਿਰ ਮੈਂ ਸਮਝਿਆ ਮੈਂ ਬੰਦੇ ਗਲਤ ਆ ਮੈਂ ਗੱਡੀ ਕਰਾਂਗਾ ਫਿਰ ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ ਉਹ ਮੇਰੇ ਫਿਰ ਟਿੱਕਾ ਬਾਹਰ ਇਧਰ ਵੱਜੀ ਇਹ ਗੋਲੀ ਤੋਂ ਹਟਾਣਾ ਗੱਡੀ ਮੇਰੀ ਖੋਮਗੀ ਮੈਂ ਫਿਰ ਗੱਡੀ ਦੇ ਵਿੱਚ ਅੰਦਰ ਲੰਮੇ ਪੈ ਗਿਆ ਅੰਦਰ ਹੀ ਮੈਂ ਲੰਮੇ ਪੈ ਗਿਆ ਮੈਂ ਚਲ ਉਹਨਾਂ ਸੋਚਿਆ ਇੱਕ ਕਦਮ ਹੋ ਗਿਆ ਫਿਰ ਉਹ ਆ ਕੇ ਮੈਨੂੰ ਉੱਥੋਂ ਕੱਢ ਕੇ ਬਾਹਰ ਸੁੱਟਦਾ ਮੈਂ ਮੂੰਹ ਭਾਰਨ ਪੈ ਗਿਆ ਮੇਰੇ ਉਹ ਇੱਕ ਲਾਤ ਮਾਰੀ ਮੈਂ ਤਾਂ ਨਹੀਂ ਲਿਆ ਚਲੋ ਪਰਵਾਹ ਮਾ ਨਾਲਿਆ ਉਹ ਫਿਰ ਗੱਡੀ ਬੈ ਕੇ ਗੱਡੀ ਸਟਾਰ ਕਰਕੇ ਨਿਕਲ ਗਿਆ ਫਿਰ ਬਾਜ ਉੱਠਿਆ ਫਿਰ ਉੱਠ ਕੇ ਮੈਂ ਦੇਖਿਆ ਆਪਣਾ ਹਾਲਾਤ ਮੈਂ ਨਾਲ ਹੀ ਸਾਡੇ ਘਰ ਲੱਗੇ ਬੀਲ ਲੱਗੇ ਪਾਈਨਬ ਲੱਗੇ ਮੈਂ ਉਧੂ ਤੁਰ ਪਿਆ ਅੱਗੋਂ ਫਿਰ ਘਰ ਤੋਂ ਨਿਕਲ ਆਇਆ ਤੇ ਤਿੰਨ ਬੰਦੇ ਇਹ ਵਾਰਤ ਹੋਈ ਸਾਰੀ ਨਾ ਸਰਕਾਰ ਨੇ ਮਨੋਰਨ ਬਸਰ ਜਰਮਾ ਹਸਪੀਟਲ ਆ 2.5 ਮਹੀਨਾ ਮਸਰਿਆ ਮੈਂ ਸਾਲ ਘਰ ਹੁਣ 3 ਲੱਖ ਰੁਪਏ ਦਿੱਤਾ ਸੀ ਉਹਨੇ ਕੋਈ ਬਾਦ ਮੈਨੂੰ ਪੈਨਸ਼ਨ ਲਈ ਉਹਨਾ 5000 ਰੁਪਿਆ ਮਹੀਨੇ ਦੀ ਸਰਕਾਰ ਸੀ ਬਾਲਾ ਸਾਹਿਬ ਉਹ ਮਨ ਕੇ 6-7 ਸਾਲ ਹੋਏ ਦੇ ਹੁਣ 1000 ਰੁਪਿਆ ਹੈ 6000 ਮੇਰਾ ਕੋਈ ਕਮਾਉਣ ਦਾ ਹੈ ਕਰ ਕੋਈ ਨਹੀਂ ਮੈਂ ਕੱਲਾ ਹੀ ਹਾਂ 10 ਸਾਲ ਤੋਂ ਮੈਂ ਘਰ ਬੈਠ ਦੇ ਕੋਈ ਮੇਰਾ ਕੰਮ ਨਹੀਂ ਕੋਈ ਕਰ ਨਹੀਂ ਜਿਹੜਾ 10 ਸਾਲ ਪਹਿਲੇ ਸਾਡੇ ਦੀਨਗਰ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਕਰਾਇਰ ਅਤਿਨਕਵਾਦੀ ਦੁਆਰਾ ਜਿਹੜਾ ਹਮਲਾ ਕੀਤਾ ਗਿਆ ਸੀ ਔਰ ਇਸ ਬੰਚਾ ਅਸੀਂ ਅੱਜ ਪੂਰੇ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ ਅਸੀਂ ਕੈਂਡਲ ਮਾਰਚ ਕੱਢਿਆ ਸਾਰੇ ਸ਼ਹਿਰ ਦੇ ਸਾਡੇ ਜਿੰਨੇ ਵੀ ਸਮਾਜਿਕ ਰਾਜਨੀਤਿਕ ਦੇ ਜਥੇਬੰਦੇ ਦੇ ਵਿਅਕਤੀ ਇਕੱਠੇ ਹੋਏ ਆ ਖਾਸ ਤੌਰ ਤੇ ਰਮੀਠਾਗਰ ਜੀ ਮਹਿੰਗੀ ਸਾਹਿਬ ਸਾਡੇ ਉਤਾਰੀ ਵੱਲ ਤੋਂ ਆਏ ਆ ਸਚਿੰਦ ਜੀ ਚੰਦਰ ਜੀ ਸੰਨੀ ਜੀ ਹੋਰ ਵੀ ਕਾਫੀ ਸ਼ਖਸੀਅਤਾਂ ਜਿਹੜੀ ਦੀਨਗਰ ਦੀ ਸਰਮੁਦੀਨ ਜੀ ਰਮਨ ਜੀ ਸਾਰੇ ਜਿਹੜੇ ਅੱਥੇ ਸਾਡੇ ਜੀ ਵੀਰਪਰਾ ਸਾਰੇ ਆਏ ਆ ਅਸੀਂ ਅੱਜ ਸ਼ਰਧਾਂਜਲੀ ਦਿੱਤੀ ਜਿਹੜੇ ਉਹ ਦਿਨ ਸਾਡੇ ਪੂਰੇ ਦੇ ਜਵਾਨ ਆਮ ਨਾਗਰਿਕ ਸ਼ਹੀਦ ਹੋਏ ਸੀ ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰੀਦਾ ਦੇਸ਼ ਉਹੀ ਤਰੱਕੀ ਕਰਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ ਮੇਰੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਜਿਹੜੇ ਦੇਸ਼ ਦੇ ਸ਼ਹੀਦ ਹੁੰਦੇ ਆ ਉਹਨਾਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਆਪਣੇ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਦਿਓ ਜੈ ਸ਼ੀ ਸ਼ਾਮ ਦੇਖੋ ਸਾਡੇ ਸ਼ਹਿਰ ਵਾਸੀ ਸ਼ਹਿਰ ਵਾਸੀ ਕੀ ਚਲੋ 월ਡ ਦੇ ਵਿੱਚ ਜਿੱਥੇ ਜਿੱਥੇ ਸਾਡੇ ਪੰਜਾਬੀ ਭਰਾ ਰਹਿ ਰਹੇ ਆ ਜਿਹੜਾ ਉਦੋਂ ਬੜਾ ਹਿੰਮਤ ਭਾਗਾ ਜਿਹੜਾ ਦਰਦਨਾਕ ਹਾਸਾ ਹੋਇਆ ਸੀਗਾ ਇਹ ਸਾਰੇ ਭਲੀ ਭਾਤ ਅਹੀਂ ਜਾਣੂ ਆ ਕਿ ਉਦੋਂ ਜਿਹੜਾ ਇਹ ਸ਼ਰਾਤੀ ਅਨਸਰਾਂ ਨੇ ਆਣ ਕੇ ਇਹ ਸਾਡੇ ਸਾਣੇ ਦੀਨਾ ਨਗਰ ਤੇ ਹਮਲਾ ਕਰਨ ਦੇ ਕਰਕੇ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਪਰ ਸਾਡੇ ਪੁਲਿਸ ਅਫਸਰਾਂ ਨੇ ਜਿੱਦਾਂ ਕਿ ਸਾਨੂੰ ਜਿਹੜੀਆਂ ਮੌਕੇ ਤੇ ਪਾਵਰਾਂ ਦਿੱਤੀਆਂ ਤੇ ਹਦਾਇਤਾਂ ਕੀਤੀਆਂ ਕਿ ਕੋਈ ਵੀ ਜਾਨੀ ਮਾਲੀ ਨਖਾਣ ਨਹੀਂ ਹੋਣਾ ਚਾਹੀਦਾ ਤੇ ਇਹਨੂੰ ਮਿਸ਼ਨ ਨੂੰ ਸਫਲ ਕੀਤਾ ਜਾਵੇ ਤੇ ਵਾਕਿਆ ਹੀ ਸਾਡੇ ਪੁਲਿਸ ਜੱਜਮਾਨ ਅਫਸਰਾਂ ਨੇ ਇਨੂੰ ਜੜਾ ਵਾ ਸਫਲ ਕਰਕੇ ਵਿਖਾਇਆ ਤੇ ਉਹਨਾਂ ਨੂੰ ਮੌਕੇ ਤੇ ਢੇਰ ਕਰਕੇ ਸੁਟਿਆ ਤੇ ਅਸੀਂ ਪ੍ਰਣ ਕਰਦੇ ਆਂ ਵੀ ਜਨਤਾ ਦੀ ਰਾਖੀ ਵਾਸਤੇ ਦਿਨ ਰਾਤ ਅਸੀਂ ਹਾਜ਼ਰ ਆਂ ਆਉਣ ਵਾਲੇ ਸਮੇਂ ਵਿੱਚ ਵੀ ਜੇ ਕੋਈ ਇਦਾਂ ਦੀਆਂ ਔਖੜਾਂ ਆਉਂਦੀਆਂ ਨੇ ਤੇ ਅਸੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਬੈਠੇ ਆਂ ਅਸੀਂ ਸੁਜੋਗ ਚਾਹੁੰਨੇ ਆਂ ਜਨਤਾ ਦਾ ਸ਼ਹਿਰ ਵਾਸੀਆਂ ਦਾ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਜਿੰਨਾ ਚਿਰ ਸਾਡਾ ਜਨਤਾ ਸਾਥ ਨਹੀਂ ਦੇਗੀ ਉਨਾ ਚਿਰ ਅਸੀਂ ਕੋਲ ਨਹੀਂ ਕਰ ਸਕਦੇ ਪਰ ਫਿਰ ਵੀ ਜਨਤਾ ਜੇ ਸਾਡੇ ਨਾਲ ਆ ਤੇ ਅਸੀਂ ਹਰ ਪਲ ਹਰ ਮੋੜ ਹਰ ਗਲੀ ਹਰ ਘਰ ਦੇ ਵਿੱਚ ਖੜੇ ਆ ਤੁਹਾਨੂੰ ਮਿਲਾਂਗੇ ਦਿਨ ਰਾਤ ਹਾਜ਼ਰ ਮਿਲਾਂ ਬੜਾ ਮਾਣ ਮਹਿਸੂਸ ਹੁੰਦਾ ਕਿ ਪੁਲਿਸ ਦੀ ਬਹਾਦਰੀ ਨੂੰ ਜਿਹੜੀ ਉਹ ਉਸ਼ਾਦ ਕੀਤਾ ਤੁਸੀਂ ਉਸ਼ਾਲਾ ਦਿੱਤਾ ਵਾ ਤੇ ਇਸੇ ਤਰ੍ਹਾਂ ਹੀ ਪਿੱਛੇ ਵੀ ਕਈ ਵਾਰਦਾਤਾਂ ਹੋਈਆਂ ਨੇ ਉਹਦੇ ਵਿੱਚ ਜਿਹੜਾ ਜਨਤਾ ਨੇ ਬਹੁਤ ਸਹਿਯੋਗ ਦਿੱਤਾ ਵਾ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਅਸੀਂ ਬੜਾ ਫਕਰ ਮਹਿਸੂਸ ਕਰਦੇ ਆ ਤੇ ਅਸੀਂ ਤਨਦੇਈ ਨਾਲ ਹੋਰ ਜਿਹੜਾ ਵਾ ਡਿਊਟੀ ਜੜੀ ਆ ਨਿਭਾਉਣ ਦੀ ਕੋਸ਼ਿਸ਼ ਕਰਦੇ ਆ ਅਸੀਂ ਇਸੇ ਤਰ੍ਹਾਂ ਹੀ ਕੋਸ਼ਿਸ਼ ਕਰਾਂਗੇ ਆਸ਼ ਕਰਾਂਗੇ ਸਾਰੇ ਵਾਸੀ ਜਿਹੜੇ ਆ ਸਾਡਾ ਸਹਿਯੋਗ ਕਰਦੇ ਰਹਿਣ 10 ਸਾਲ ਪਹਿਲਾਂ ਦਿਨਨਗਰ ਥਾਣੇ ਉੱਪਰ 2015 ਵਿੱਚ ਕਸ਼ਮੀਰੀ ਅਤਵਾਦੀਆਂ ਵੱਲੋਂ ਕੀਤੇ ਗਏ ਹਮਲੇ ਦੌਰਾਨ ਥਾਣੇ ਨੂੰ ਅਤਵਾਦੀਆਂ ਵੱਲੋਂ ਕੈਪਚਰ ਕਰ ਲਿਆ ਗਿਆ ਸੀ ਪਰ ਬਾਅਦ ਵਿੱਚ ਤਿੰਨੋਂ ਅਤਵਾਦੀਆਂ ਨੂੰ ਜਿਹੜਾ ਇਹ ਪੰਜਾਬ ਪੁਲਿਸ ਨੇ ਬਹਾਦਰੀ ਦੇ ਨਾਲ ਮਾਰ ਕੇ ਥਾਣੇ ਤੋਂ ਕਬਜ਼ਾ ਛੁਡਾਇਆ ਸੀ ਉਸ ਦੌਰਾਨ ਇੱਕ ਐਸਪੀ ਰੈਂਡ ਦੇ ਅਧਿਕਾਰੀ ਸਮੇਤ ਕੁੱਲ 7 ਲੋਕਾਂ ਦੀ ਸ਼ਹਾਦਤ ਹੋਈ ਸੀ ਦਿਨਨਗਰ ਅਤਵਾਦੀ ਹਮਲੇ ਦੇ ਸ਼ਹੀਦ ਨੂੰ ਅੱਜ ਸਮਾਜ ਸੇਵੀਆਂ ਵੱਲੋਂ ਕੈਂਡਲ ਮਾਰਚ ਕੱਟ ਕੇ ਸ਼ਰਧਾਂਜਲੀ ਜਿਹੜ ਤੇ ਹਮਲੇ ਤੋਂ ਪਹਿਲਾਂ ਵੀ ਇੱਕ ਹੋਰ ਆਮ ਨਾਗਰਿਕ ਜਿਹੜਾ ਐ ਅਨਿਲ ਕੁਮਾਰ ਉਸ ਨੂੰ ਅਤਵਾਦੀ ਵੱਲੋਂ ਜ਼ਖਮੀ ਕਰਕੇ ਉਸ ਦੀ ਕਾਰ ਖੋਲੇ ਗਈ ਸੀ ਜਿਸ ਨੇ ਆਪਣੀ ਹੱਡ ਬੀਤੀ ਵੀ ਜੜੀ ਆ ਉਹ ਦੱਸੀ ਹੈ ਤੇ ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਸ਼ਹੀਦਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਦੇ ਨਾਲ ਤਾਂ ਦੇ ਹੀ ਨਾਲ ਡਿਊਟੀ ਨਿਭਾਉਣ ਵਾਲੇ ਪੁਲਿਸ ਮੁਲਾਜ਼ਮਾਂ ਦੀ ਹੌਸਲਾ ਫਜ਼ਾਈ ਵੀ ਹੁੰਦੀ ਹੈ ਕੱਲ ਬਾਅਦ ਕਰਾਂਗੇ ਸਮਾਸਥੀ ਵੀ ਪੁਲਿਸ ਅਧਿਕਾਰੀ ਤੇ ਉਸ ਸਮੇਂ ਹਾਸੇ ਦਾ ਸ਼ਿਕਾਰ ਹੋਏ ਅਨਿਲ ਕੁਮਾਰ ਦੇ ਨਾਲ ਦੇਖਦੇ ਆਂ ਇਹ ਪੂਰੀ ਖਬਰ ਮੰਡੀ ਜਾਂਦਾ ਸਬਜ਼ੀ ਲੈਣ ਆਪਣੀ ਕਾਰ ਤੇ ਪੰਜਵੇਂ ਤੋਂ ਘਰੋਂ ਨਿਕਲਿਆ ਉਥੇ ਮੇਰੀ ਗੱਡੀ ਲੱਗੀ ਜੀ ਗੁਪਤਾ ਟੀਵੀ ਦਾ ਉਥੇ ਗੱਡੀ ਲਾਉਂਦਾ ਰਹਾ ਮੈਂ ਉਥਾ ਆ ਕੇ ਮੈਂ ਗੱਡੀ ਬੈਠਾ ਗੱਡੀ ਸਟਾਰਟ ਸੂ ਕੀਤੀ ਆ ਗੱਡੀ ਮੈਂ ਕਮਾਈ ਆ ਕਮਾ ਕੇ ਉਹ ਕਿ ਡਵਾਈਡਰ ਦੇ ਨਾਲ ਗੱਡੀ ਆ ਕਿ ਤਿੰਨ ਬੰਦੇ ਖੜੇ ਸੀ ਉੱਪਰ ਆਰਮੀ ਯੂਨੀਫਾਰਮ ਚ ਬਿਲਕੁਲ ਯੰਗ ਮੈਂ ਦੇਖਿਆ ਮੈਂ ਚਾ ਉਹ ਫੋਟੋ ਦੇ ਮਰਕਾਉਂਦੇ ਆਰਮੀ ਆ ਦੇ ਕੋਈ ਗੱਲ ਪਹਿਲੇ ਮੈਂ ਸੋਚਿਆ ਨੀ ਸੋਚਿਆ ਹੁਣ ਗੋਲੀ ਮਾਰੀ ਪਹਿਲੀ ਮੇਰੀ ਸ਼ੌਟ ਤੇ ਗੋਲੀ ਵੱਜੀ ਫਿਰ ਮੈਂ ਸਮਝਿਆ ਮੈਂ ਬੰਦੇ ਗਲਤ ਆ ਮੈਂ ਗੱਡੀ ਕਰਾਂਗਾ ਫਿਰ ਉਹ ਤਿੰਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ ਉਹ ਮੇਰੇ ਫਿਰ ਟਿੱਕਾ ਬਾਹਰ ਇਧਰ ਵੱਜੀ ਇਹ ਗੋਲੀ ਤੋਂ ਹਟਣਾ ਗੱਡੀ ਮੇਰੀ ਘੁੰਮ ਗਈ ਮੈਂ ਫਿਰ ਗੱਡੀ ਦੇ ਵਿੱਚ ਅੰਦਰ ਲੰਮੇ ਪੈ ਗਿਆ ਅੰਦਰ ਹੀ ਮੈਂ ਲੰਮੇ ਪੈ ਗਿਆ ਮੈਂ ਚਲ ਉਹਨਾਂ ਸੋਚਿਆ ਇੱਕ ਕਦਮ ਹੋ ਗਿਆ ਫਿਰ ਉਹ ਆ ਕੇ ਮੈਨੂੰ ਉੱਥੋਂ ਕੱਢ ਕੇ ਬਾਹਰ ਸੁੱਟਦਾ ਮੈਂ ਮੂੰਹ ਭਾਰਨ ਪੈ ਗਿਆ ਮੇਰੇ ਉਹ ਇੱਕ ਲੱਤ ਮਾਰੀ ਮੈਂ ਤਾਂ ਨਹੀਂ ਲਿਆ ਚਲੋ ਪਰ ਮਾਮਾ ਨਾਲ ਆ ਉਹ ਗਰੀਬ ਆ ਕੇ ਗੱਡੀ ਸਟਾਰਟ ਕਰਕੇ ਨਿਕਲ ਗਿਆ ਫਿਰ ਬਾਅਦ ਉੱਠਿਆ ਫਿਰ ਉੱਠ ਕੇ ਮੈਂ ਦੇਖਿਆ ਆਪਣਾ ਹਾਲਾਤ ਮੈਂ ਨਾਲ ਹੀ ਸਾਡੇ ਘਰ ਲੱਗੇ ਬੀਲ ਲੱਗੇ ਪਾਈਨ ਨਬ ਲੱਗੇ ਨਾ ਉਹ ਦੁਰਪਿਆ ਅੱਗੋਂ ਫਿਰ ਘਰ ਤੋਂ ਨਿਕਲ ਆਏ ਤੇ ਤਿੰਨ ਬੰਦੇ ਇਹ ਵਾਰਤ ਹੋਈ ਸਾਰੀ ਸਾ ਸਰਕਾਰ ਨੇ ਮਨੋਰਨ ਬਸਰ ਜਰਮਾ ਹਸਪਤਲ ਆ 2.5 ਮਹੀਨਾ ਮਸਾਰਿਆਂ ਸਾਲ ਘਰ ਹੁਣ 3 ਲੱਖ ਰੁਪਇਆ ਦਿੱਤਾ ਸੀ ਉਹਨੇ ਕੋਈ ਬਾਦ ਮੈਨੂੰ ਪੈਨਸ਼ਨ ਲਈ ਉਹਨਾ 5000 ਰੁਪਇਆ ਮਹੀਨੇ ਦੀ ਸਰਕਾਰ ਸੀ ਬਾਲ ਸਾਥ ਉਹ ਮਨ ਕੇ 6-7 ਸਾਲ ਹੋਏ ਦੇ ਹੁਣ 1000 ਰੁਪਇਆ ਹੈ 6000 ਮੇਰੇ ਨਾਲ ਕੋਈ ਕਮਾਉਣ ਦਾ ਹੈ ਕਰ ਕੋਈ ਨਹੀਂ ਮੈਂ ਇਕੱਲਾ ਹੀ ਹਾਂ 10 ਸਾਲ ਤੋਂ ਮੈਂ ਘਰ ਬੈਠ ਦੇ ਕੋਈ ਮੇਰਾ ਕੰਮ ਨਹੀਂ ਕੋਈ ਕਰ ਨਹੀਂ ਜਿਹੜਾ 10 ਸਾਲ ਪਹਿਲੇ ਸਾਡੇ ਦੀਨਗਰ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਕਰਾਇਰ ਅਤੰਕਵਾਦੀ ਦੁਆਰਾ ਜਿਹੜਾ ਹਮਲਾ ਕੀਤਾ ਗਿਆ ਸੀ ਔਰ ਇਸ ਬੰਚਾ ਅਸੀਂ ਅੱਜ ਪੂਰੇ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ ਅਸੀਂ ਕੈਂਡਲ ਮਾਰਚ ਕੱਢਿਆ ਸਾਰੇ ਸ਼ਹਿਰ ਦੇ ਸਾਡੇ ਜਿੰਨੇ ਵੀ ਸਮਾਜਿਕ ਰਾਜਨੀਤਿਕ ਦੇ ਜੱਥੇਬੰਦੇ ਦੇ ਵਿਅਕਤੀ ਇਕੱਠੇ ਹੋਏ ਆ ਖਾਸ ਤੌਰ ਤੇ ਰਮੀਠਾਗਰ ਜੀ ਮਹਿੰਗੀ ਸਾਹਿਬ ਸਾਡੇ ਉਤਾਰੀ ਵੱਲ ਤੋਂ ਆਏ ਆ ਸਚਿੰਦ ਜੀ ਚੰਦਰ ਜੀ ਸੰਨੀ ਜੀ ਹੋਰ ਵੀ ਕਾਫੀ ਸ਼ਖਸੀਅਤਾਂ ਜਿਹੜੀ ਦਿਨਗਰ ਦੀ ਸਰਮੁਦੀਨ ਜੀ ਰਮਨ ਜੀ ਸਾਰੇ ਜਿਹੜੇ ਅੱਥੇ ਸਾਡੇ ਜੀ ਵੀਰਪਰਾ ਸਰੇ ਆਏ ਆ ਅਸੀਂ ਅੱਜ ਸ਼ਰਧਾਂ ਜੀਤੀ ਜਿਹੜੇ ਉਹ ਦਿਨ ਸਾਡੇ ਪੂਰੇ ਦੇ ਜਵਾਨ ਆਮ ਨਾਗਰਿਕ ਸ਼ਹੀਦ ਹੋਏ ਸੀ ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰੀਦਾ ਦੇਸ਼ ਉਹੀ ਤਰੱਕੀ ਕਰਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ ਮੇਰੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਜਿਹੜੇ ਦੇਸ਼ ਦੇ ਸ਼ਹੀਦ ਹੁੰਦੇ ਆ ਉਹਨਾਂ ਦੇ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਆਪਣੇ ਦੇਸ਼ ਦੀ ਤਰੱਕੀ ਵਿੱਚ ਯੋਗ ਜਾਂਦੇ ਹੋ ਜਾਇ ਸ਼ਹੀਦਾਂ ਦੇਖੋ ਸਾਡੇ ਸ਼ਹਿਰ ਵਾਸੀ ਸ਼ਹਿਰ ਵਾਸੀ ਕੀ ਚਲੋ ਵਰਲਡ ਦੇ ਵਿੱਚ ਜਿੱਥੇ ਜਿੱਥੇ ਸਾਡੇ ਪੰਜਾਬੀ ਭਰਾ ਰਹਿ ਰਹੇ ਆ ਜਿਹੜਾ ਉਦੋਂ ਬੜਾ ਹੀ ਮਤ ਭਾਗਾ ਜਿਹੜਾ ਦਰਦਨਾਕ ਹਾਦਸਾ ਹੋਇਆ ਸੀਗਾ ਇਹ ਸਾਰੇ ਭਲੀ ਭਾਤ ਅਹੀਂ ਜਾਣੂ ਆ ਕਿ ਉਦੋਂ ਜਿਹੜਾ ਇਹ ਮਾਰ ਸ਼ਰਾਰਤੀ ਅਨਸਰਾਂ ਨੇ ਆਣ ਕੇ ਇਹ ਸਾਡੇ ਸਾਣੇ ਦੀਨਾ ਨਗਰ ਤੇ ਹਮਲਾ ਕਰਨ ਦੇ ਕਰਕੇ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਪਰ ਸਾਡੇ ਪੁਲਿਸ ਅਫਸਰਾਂ ਨੇ ਜਿੱਦਾਂ ਕਿ ਸਾਨੂੰ ਜਿਹੜੀਆਂ ਮੌਕੇ ਤੇ ਪਾਵਰਾਂ ਦਿੱਤੀਆਂ ਤੇ ਹਦਾਇਤਾਂ ਕੀਤੀਆਂ ਕਿ ਕੋਈ ਵੀ ਜਾਨੀ ਮਾਲੀ ਨਖਾਨ ਨਹੀਂ ਹੋਣਾ ਚਾਹੀਦਾ ਤੇ ਇਹਨੂੰ ਮਿਸ਼ਨ ਨੂੰ ਸਫਲ ਕੀਤਾ ਜਾਵੇ ਤੇ ਵਾਕਿਆ ਹੀ ਸਾਡੇ ਪੁਲਿਸ ਜਜ਼ਮਾਨ ਅਫਸਰਾਂ ਨੇ ਇਨੂੰ ਜਿਹੜਾ ਵਾ ਸਫਲ ਕਰਕੇ ਵਿਖਾਇਆ ਤੇ ਉਹਨਾਂ ਨੂੰ ਮੌਕੇ ਤੇ ਢੇਰ ਕਰਕੇ ਸੁਟਿਆ ਤੇ ਅਸੀਂ ਪ੍ਰਣ ਕਰਦੇ ਆਂ ਵੀ ਜਨਤਾ ਦੀ ਰਾਖੀ ਵਾਸਤੇ ਦਿਨ ਰਾਤ ਅਸੀਂ ਹਾਜ਼ਰ ਆਂ ਆਉਣ ਵਾਲੇ ਸਮੇਂ ਵਿੱਚ ਵੀ ਜੇ ਕੋਈ ਇਦਾਂ ਦੀਆਂ ਔਖੜਾਂ ਆਉਂਦੀਆਂ ਨੇ ਤੇ ਅਸੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਬੈਠੇ ਆਂ ਅਸੀਂ ਸੁਜੋਗ ਚਾਹੁੰਨੇ ਆਂ ਜਨਤਾ ਦਾ ਸ਼ਹਿਰ ਵਾਸੀਆਂ ਦਾ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਜਿੰਨਾ ਚਿਰ ਸਾਡਾ ਜਨਤਾ ਸਾਥ ਨਹੀਂ ਦੇਗੀ ਉਹਨਾਂ ਚ ਅਸੀਂ ਕੋਲ ਨਹੀਂ ਕਰ ਸਕਦੇ ਪਰ ਫਿਰ ਵੀ ਜਨਤਾ ਜੇ ਸਾਡੇ ਨਾਲ ਆ ਤੇ ਅਸੀਂ ਹਰ ਪਲ ਹਰ ਮੋੜ ਹਰ ਗਲੀ ਹਰ ਘਰ ਦੇ ਵਿੱਚ ਖੜੇ ਆ ਤੁਹਾਨੂੰ ਮਿਲਾਂਗੇ ਦਿਨ ਰਾਤ ਹਾਜ਼ਰ ਮਿਲਾਂ ਬੜਾ ਮਾਣ ਮਹਿਸੂਸ ਹੁੰਦਾ ਵੀ ਪੁਲਿਸ ਦੀ ਬਹਾਦਰੀ ਨੂੰ ਜਿਹੜੀ ਉਹ ਉਸ਼ਾਦ ਕੀਤਾ ਤੁਸੀਂ ਉਸ਼ਾਲਾ ਦਿੱਤਾ ਵਾ ਤੇ ਇਸੇ ਤਰ੍ਹਾਂ ਹੀ ਪਿੱਛੇ ਵੀ ਕਈ ਵਾਰ ਤਾਂ ਹੋਈਆਂ ਨੇ ਉਹਦੇ ਵਿੱਚ ਜਿਹੜਾ ਜਨਤਾ ਨੇ ਬਹੁਤ ਸਹਿਯੋਗ ਦਿੱਤਾ ਵਾ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਅਸੀਂ ਬੜਾ ਫਕਰ ਮਹਿਸੂਸ ਕਰਦੇ ਆ ਤੇ ਅਸੀਂ ਤਨਦੇਈ ਨਾਲ ਹੋਰ ਜਿਹੜਾ ਵਾ ਡਿਊਟੀ ਜੜੀ ਆ ਨਿਭਾਉਣ ਦੀ ਕੋਸ਼ਿਸ਼ ਕਰਦੇ ਆ ਅਸੀਂ ਇਸੇ ਤਰ੍ਹਾਂ ਹੀ ਕੋਸ਼ਿਸ਼ ਕਰਾਂਗੇ ਆਸ਼ ਕਰਾਂਗੇ ਸਹਿਰ ਵਾਸੀ ਜਿਹੜੇ ਆ ਸਾਡਾ ਸਹਿਯੋਗ ਕਰਦੇ ਰਹਿਣ 10 ਸਾਲ ਪਹਿਲਾਂ ਦਿਨਨਗਰ ਥਾਣੇ ਉੱਪਰ 2015 ਵਿੱਚ ਕਸ਼ਮੀਰੀ ਅਤਵਾਦੀਆਂ ਵੱਲੋਂ ਕੀਤੇ ਗਏ ਹਮਲੇ ਦੌਰਾਨ ਥਾਣੇ ਨੂੰ ਅਤਵਾਦੀਆਂ ਵੱਲੋਂ ਕੈਪਚਰ ਕਰ ਲਿਆ ਗਿਆ ਸੀ ਪਰ ਬਾਅਦ ਵਿੱਚ ਤਿੰਨੋਂ ਅਤਵਾਦੀਆਂ ਨੂੰ ਜਿਹੜਾ ਇਹ ਪੰਜਾਬ ਪੁਲਿਸ ਨੇ ਬਹਾਦਰੀ ਦੇ ਨਾਲ ਮਾਰ ਕੇ ਥਾਣੇ ਤੋਂ ਕਬਜ਼ਾ ਛੁਡਾਇਆ ਸੀ ਉਸ ਦੌਰਾਨ ਇੱਕ ਐਸਪੀ ਰਹਿਣ ਦੇ ਅਧਿਕਾਰੀ ਸਮੇਤ ਕੁੱਲ 7 ਲੋਕਾਂ ਦੀ ਸ਼ਹਾਦਤ ਹੋਈ ਸੀ ਦਿਨਨਗਰ ਅਤਵਾਦੀ ਹਮਲੇ ਦੇ ਸ਼ਹੀਦ ਨੂੰ ਅੱਜ ਸਮਾਜ ਸੇਵੀਆਂ ਵੱਲੋਂ ਕੈਂਡਲ ਮਾਰਚ ਕਰਕੇ ਸ਼ਰਧਾਂਜਲੀ ਜਿਹੜੀ ਦੇ ਹਮਲੇ ਤੋਂ ਪਹਿਲਾਂ ਵੀ ਇੱਕ ਹੋਰ ਆਮ ਨਾਗਰਿਕ ਜਿਹੜਾ ਐ ਨੀਲ ਕੁਮਾਰ ਉਸ ਨੂੰ ਅਤਵਾਦੀ ਵੱਲੋਂ ਜ਼ਖਮੀ ਕਰਕੇ ਉਸ ਦੀ ਕਾਰ ਖੋਲੇ ਗਈ ਸੀ ਜਿਸ ਨੇ ਆਪਣੀ ਹੱਡ ਬੀਤੀ ਵੀ ਜੜੀ ਹੈ ਉਹ ਦੱਸੀ ਹੈ ਤੇ ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਸ਼ਹੀਦਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਦੇ ਨਾਲ ਤਾਂ ਦੇ ਹੀ ਨਾ ਡਿਊਟੀ ਨਿਭਾਉਣ ਵਾਲੇ ਪੁਲਿਸ ਮੁਲਾਜ਼ਮਾਂ ਦੀ ਹੌਸਲਾ ਵਜ਼ਾਈ ਵੀ ਹੁੰਦੀ ਹੈ ਕੱਲ ਬਾਅਦ ਕਰਾਂਗੇ ਸਮਾਸਥੀ ਵੀ ਪੁਲਿਸ ਅਧਿਕਾਰੀ ਤੇ ਉਸ ਸਮੇਂ ਹਾਸੇ ਦਾ ਸ਼ਿਕਾਰ ਹੋਏ ਅਨਿਲ ਕੁਮਾਰ ਦੇ ਨਾਲ ਦੇਖਦੇ ਆਂ ਇਹ ਪੂਰੀ ਖਬਰ ਮੰਡੀ ਜਾਂਦਾ ਸਬਜ਼ੀ ਲੈ ਆਪਣੀ ਕਾਰ ਤੇ 5 ਵਜੇ ਤੋਂ ਘਰੋਂ ਨਿਕਲਿਆ ਤੇ ਉਹ ਤੇ ਮੇਰੀ ਗੱਡੀ ਲੱਗੇ ਗੁਫਤਾ ਟੀਵੀ ਉੱਥੇ ਗੱਡੀ ਲਾਉਂਦਾ ਰਹਾ ਮੈਂ ਉਥਾਰ ਕੇ ਮੈਂ ਗੱਡੀ ਬੈਠਾ ਗੱਡੀ ਸਟਾਰਟ ਸੂ ਕੀਤੀ ਆ ਗੱਡੀ ਮੈਂ ਕਮਾਈ ਆ ਕਮਾ ਕੇ ਉਹ ਡਵਾਈਡਰ ਦੇ ਨਾਲ ਗੱਡੀ ਆ ਕਿ ਤਿੰਨ ਬੰਦੇ ਖੜੇ ਸੀ ਉੱਪਰ ਆਰਮੀ ਯੂਨੀਫਾਰਮ ਚ ਬਿਲਕੁਲ ਯੰਗ ਮੈਂ ਦੇਖਿਆ ਮੈਂ ਚਾਹ ਉਹ ਫੋਟੋ ਦੇ ਮਰਵਾਉਂਦੇ ਆਰਮੀ ਆ ਕੋਈ ਗੱਲ ਪਹਿਲੇ ਮੈਂ ਸੋਚਿਆ ਨਹੀਂ ਸੋਚਿਆ ਹੁਣ ਗੋਲੀ ਮਾਰੀ ਪਹਿਲੀ ਮੇਰੀ ਸ਼ੌਟ ਤੇ ਗੋਲੀ ਵਜੀ ਫਿਰ ਮੈਂ ਸਮਝਿਆ ਮੈਂ ਬੰਦੇ ਗਲਤ ਆ ਮੈਂ ਗੱਡੀ ਕਰਾਂਗਾ ਫਿਰ ਤਿੰਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ ਉਹ ਮੇਰੇ ਫਿਰ ਪਿੱਕਾ ਬਾਹਰ ਦਿੱਧਰ ਵਜੀ ਇਹ ਬਾਹਰ ਛੁੱਟ ਗੜੀ ਤੋਂ ਹਟਣਾ ਗੱਡੀ ਮੇਰੀ ਘੁੰਗੀ ਮੈਂ ਫਿਰ ਗੜਜੇ ਵਿੱਚ ਅੰਦਰ ਲੰਮੇ ਪੈ ਗਿਆ ਅੰਦਰ ਹੀ ਮੈਂ ਲੰਮੇ ਪੈ ਗਿਆ ਮੈਂ ਚਲ ਉਹਨਾਂ ਸੋਚਿਆ ਇੱਕ ਕਦਮ ਹੋ ਗਿਆ ਫਿਰ ਉਹ ਆ ਕੇ ਮੈਨੂੰ ਉੱਥੋਂ ਕੱਢ ਕੇ ਬਾਹਰ ਸੁੱਟਦਾ ਮੈਂ ਮੂੰਹ ਪਾਰਨੇ ਪੈ ਗਿਆ ਮੇਰੇ ਉਨ ਇੱਕ ਲੱਤ ਮਾਰੀ ਮੈਂ ਤਾਂ ਨਹੀਂ ਲਿਆ ਚਲੋ ਪਰ ਮਾਮਾ ਨਾਲ ਆ ਉਹ ਗਰੀਬ ਆ ਕੇ ਗੱਡੀ ਸਟਾਰਟ ਕਰਕੇ ਨਿਕਲ ਗਿਆ ਫਿਰ ਬਾਜ ਉੱਠਿਆ ਮੈਂ ਫਿਰ ਉੱਠ ਕੇ ਮੈਂ ਦੇਖਿਆ ਆਪਣਾ ਹਾਲਾਤ ਮੈਂ ਨਾਲ ਹੀ ਸਾਡੇ ਘਰ ਲੱਗੇ ਬੀਲ ਲੱਗੇ ਪੈਨਲ ਲੱਗੇ ਨਾ ਉਹ ਦੁਰਪਿਆ ਅੱਗੋਂ ਫਿਰ ਘਰ ਦੇ ਨਿਕਲ ਆਏ ਤੇ ਤਿੰਨ ਬੰਦੇ ਇਹ ਵਾਰਤ ਹੋਈ ਸਾਰੀ ਸਾ ਸਰਕਾਰ ਨੇ ਮਨੋਰਨ ਬਾਸਰ ਜਰਮਾ ਹਸਪਤਲਿਆਂ 2.5 ਮਹੀਨਾ ਵਸਾਰਿਆਂ ਦਾ ਸਾਲ ਘਰ ਹੁਣ 3 ਲੱਖ ਰੁਪਏ ਦਿੱਤਾ ਸੀ ਉਹਨੇ ਕੋਈ ਬਾਦ ਮੈਨੂੰ ਪੈਨਸ਼ਨ ਲਈ ਉਹਨਾ 5000 ਰੁਪਿਆ ਮਹੀਨੇ ਦੀ ਸਰਕਾਰ ਸੀ ਬਾਲਾ ਸਾਹਿਬ ਉਹ ਮਨ ਕੇ 6-7 ਸਾਲ ਹੋਏ ਤੇ ਹੁਣ 1000 ਰੁਪਏ ਦਾ ਹੈ 6000 ਮੇਨ ਕੋਈ ਕਮਾਉਂ ਦਾ ਹੈ ਘਰ ਕੋਈ ਨਹੀਂ ਮੈਂ ਇਕੱਲਾ ਹੀ ਹਾਂ 10 ਸਾਲ ਤੋਂ ਮੈਂ ਘਰ ਬੈਰਦੇ ਕੋਈ ਮੇਰਾ ਕੰਮ ਨਹੀਂ ਕੋਈ ਕਰਦਾ ਜਿਹੜਾ 10 ਸਾਲ ਪਹਿਲੇ ਸਾਡੇ ਦੀਨਗਰ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਕਰਾਇਰ ਅਤੰਕਵਾਦੀ ਦੁਆਰਾ ਜਿਹੜਾ ਹਮਲਾ ਕੀਤਾ ਗਿਆ ਸੀ ਔਰ ਇਸ ਵੰਚਾ ਅਸੀਂ ਅੱਜ ਪੂਰੇ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ ਅਸੀਂ ਕੈਂਡਲ ਮਾਰਚ ਕੱਢਿਆ ਸਾਰੇ ਸ਼ਹਿਰ ਦੇ ਸਾਡੇ ਜਿੰਨੇ ਵੀ ਸਮਾਜਿਕ ਰਾਜਨੀਤਿਕ ਦੇ ਜਥੇਬੰਦੀ ਦੇ ਵਿਅਕਤੀ ਇਕੱਠੇ ਹੋਏ ਆ ਖਾਸ ਤੌਰ ਤੇ ਰਮੀਠਾਗਰ ਜੀ ਮਹਿੰਗੀ ਸਾਹਿਬ ਸਾਡੇ ਉਤਾਰੀ ਵੱਲ ਤੋਂ ਆਏ ਆ ਸਚਿੰਦ ਜੀ ਚੰਦਰ ਜੀ ਸੰਨੀ ਜੀ ਹੋਰ ਵੀ ਕਾਫੀ ਸ਼ਖਸੀਅਤਾਂ ਜਿਹੜੀ ਨਗਰ ਦੀ ਸਰਮੁਦੀਨ ਜੀ ਰਮਨ ਜੀ ਸਾਰੇ ਜਿਹੜੇ ਅੱਥੇ ਸਾਡੇ ਜੀ ਵੀਰਪਰਾ ਸਰੇ ਆਏ ਆ ਅਸੀਂ ਅੱਜ ਸ਼ਰਧਾਂਜਲੀ ਦਿੱਤੀ ਜਿਹੜੇ ਉਹ ਦਿਨ ਸਾਡੇ ਪੂਰੇ ਦੇ ਜਵਾਨ ਆਮ ਨਾਗਰਿਕ ਸ਼ਹੀਦ ਹੋਏ ਸੀ ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰੀਦਾ ਦੇਸ਼ ਉਹੀ ਤਰੱਕੀ ਕਰਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ ਮੇਰੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਜਿਹੜੇ ਦੇਸ਼ ਲਈ ਸ਼ਹੀਦ ਹੁੰਦੇ ਆ ਉਹਨਾਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਆਪਣੇ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਦਿਓ ਜੈ ਸ਼ੀ ਸ਼ਾਮ ਦੇਖੋ ਸਾਡੇ ਸ਼ਹਿਰ ਵਾਸੀ ਸ਼ਹਿਰ ਵਾਸੀ ਕੀ ਚੱਲ